ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Despunjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਹੰਸਰਾਜ ਹੰਸ ਹੋਣਾ ਦਾ ਇੱਕ ਗੀਤ ਆ, ਉਹਦੀ ਇੱਕ ਸਤਰ ਤੋਂ ਆਪਾਂ ਇਹ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਅਲਮਸਤ ਦੇਸਰਪੁਰੀ ਸਾਹਿਬ ਨੇ ਗੀਤ ਲਿਖਿਆ ਸੀਗਾ, ਕਹਿੰਦੇ ਸੀ ਵੀ ਖੇੜਿਆਂ ਨੂੰ ਲਈ ਜਾਂਦਾ ਹੈ ਕੋਈ ਪੱਟ ਕੇ ਸਿਆਲੋਂ ਬੂਟਾ। ਹੁਣ ਜਿੱਦਾਂ ਆਪਣੇ ਦੇਸ਼ ਦੇ ਵਿੱਚ ਜਿਹੜਾ ਇੱਕ ਦਸੰਬਰ ਤੋਂ ਉੱਨੀ ਦਸੰਬਰ ਤੱਕ ਸਰਦ ਰੁੱਤ ਦਾ ਸੈਸ਼ਨ ਹੋਣਾ, ਉਹਦੇ ਵਿੱਚ ਆਰਟੀਕਲ ਦੋ ਸੌ ਚਾਲੀ ਦੇ ਵਿੱਚ ਤਰਮੀਮ ਕਰਕੇ, ਅਮੈਂਡਮੈਂਟ ਕਰਕੇ chandigarh ਜਿਹੜਾ ਵਾ ਉਹਨੂੰ ਇੱਕ ਪੂਰਨ ਤੌਰ ਦੇ ਉੱਤੇ ਕੇਂਦਰ ਸ਼ਾਸਿਤ ਪ੍ਰਦੇਸ਼ ਯਾਨੀ ਕਿ ਯੂਨੀਅਨ ਟੈਰੀਟਰੀ ਪੂਰਨ ਤੌਰ ਤੇ ਬਣਾ ਦਿੱਤਾ ਜਾਏਗਾ। ਪੰਜਾਬ ਦੇ ਲੋਕ ਪੰਜਾਬੀ ਜਿਹੜੇ ਦਮਗਜੇ ਮਾਰਦੇ ਆ ਜਾਂ ਇਹ ਆਸ ਤੇ ਬੈਠੇ ਆ ਵੀ ਕਿਸੇ ਦਿਨ chandigarh ਸਾਡੀ ਰਾਜਧਾਨੀ ਹੋਵੇਗੀ, ਇਹ ਸੁਪਨਾ ਤੋੜਤਾ ਕੇਂਦਰ ਨੇ। ਪੱਟੀ ਸਾਹਿਬ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ chandigarh ਬਣਿਆ, ਦਰਸ਼ਨ ਸਿੰਘ ਫੇਰੂਮਾਨ ਹੋਣਾ ਨੇ ਆਪਣੀ ਸ਼ਹਾਦਤ ਦਿੱਤੀ ਤੇ ਕਿਸੇ ਕਦਰ ਨਹੀਂ ਪਾਈ। ਹਾਲਾਂਕਿ ਹੁਣ ਜਿਹੜੀਆਂ ਰਵਾਇਤੀ ਸਿਆਸੀ ਪਾਰਟੀਆਂ ਨੇ, ਪੁਰਾਣੀਆਂ ਸਿਆਸੀ ਪਾਰਟੀਆਂ ਨੇ, ਉਹ ਟਵੀਟ ਤੇ ਟਵੀਟ ਕਰ ਰਹੀਆਂ ਨੇ, ਪਰ ਇਹ ਮਾਮਲਾ ਕੀ ਹੈ ਪੂਰਾ? ਕੇਂਦਰ chandigarh ਨੂੰ ਪੰਜਾਬ ਕੋਲੋਂ ਕਿਉਂ ਖੋਹਣਾ ਚਾਹੁੰਦਾ ਤੇ ਪੰਜਾਬ ਕੋਲੋਂ ਖੋਹ ਕੇ ਹਰਿਆਣੇ ਨੂੰ ਦੇਣਾ, ਜਾਂ ਇਹਦਾ ਕਰਨਾ ਕੀ ਹੈ ਇਹਨਾਂ ਨੇ?
ਸ਼ਾਇਦ ਦੁਨੀਆ ਦੇ ਇਤਿਹਾਸ 'ਚ ਉਹ ਹੋਏਗਾ ਵੀ ਜਦੋਂ ਵੀ ਕੋਈ ਨਵੀਂ ਸਟੇਟ ਬਣਦੀ ਆ ਤੇ ਪੁਰਾਣੇ ਜਿੰਨੇ ਵੀ ਰਿਸੋਰਸਸ ਆ, ਜਿੰਨੇ ਵੀ ਕੈਪੀਟਲ ਆ, ਜਿੰਨੇ ਵੀ ਉਹਦੇ ਏਜੰਟਕ ਅਦਾਰੇ, ਉਹ ਪੇਰੈਂਟ ਸਟੇਟ ਕੋਲ ਜਾਂਦੇ ਆ। ਪਹਿਲੀ ਵਾਰੀ ਹੋਇਆ ਵੀ ਪੇਰੈਂਟ ਸਟੇਟ ਨੂੰ ਦਰਕਨਾਰ ਕਰਕੇ chandigarh ਵਰਗੀ ਰਾਜਧਾਨੀ ਜਿਹੜੀ ਆ ਉਹ ਕਾਮਨ ਰੱਖੀ ਗਈ। ਪਹਿਲੀ ਵਾਰੀ ਹੋਇਆ।
ਹੂੰ
ਮੈਂ ਇਕੱਲੀ ਪੰਜਾਬ ਦੇ ਨਹੀਂ, ਮੈਂ ਇੰਡੀਆ ਦੇ ਨਹੀਂ, ਮੈਂ ਦੁਨੀਆ ਭਰ ਦੇ ਇਤਿਹਾਸ 'ਚ ਗੱਲ ਕਰ ਰਿਹਾ, ਦੁਨੀਆ ਭਰ ਦੇ ਇਤਿਹਾਸ ਦੇ ਵਿੱਚ ਪੰਜਾਬ ਨਾਲ ਨਿਵੇਕਲੀ ਜਿਹੜੀ ਨੀਤੀ ਆ, ਭਾਵੇਂ congress ਹੋਵੇ ਤੇ ਭਾਵੇਂ bjp ਹੋਵੇ ਤੇ ਭਾਵੇਂ ਸਮਾਜਵਾਦੀ ਪਾਰਟੀ ਹੋਵੇ ਤੇ ਭਾਵੇਂ ਇੰਦਰਪਾਲ ਗੁਜਰਾਲ ਦੀ ਸਰਕਾਰ ਹੋਵੇ ਤੇ ਭਾਵੇਂ ਚੰਦਰ ਸਿੰਘ ਦੀ ਸਰਕਾਰ ਹੋਵੇ, ਹਮੇਸ਼ਾ ਹੀ ਬੇਗਾਨਗੀ ਵਾਲਾ ਜਿਹੜੀ ਨੀਤੀ ਅਪਣਾਈ ਇਹਨਾਂ ਨੇ। ਹੁਣ amitshah ਨੇ ਤੇ ਹੱਦੋਂ ਵੱਧ ਕਰਤੀ, ਹੱਦ ਕੀ ਹੱਦੋਂ ਵੱਧ ਕਰਤੀ। ਮੈਂ ਅੱਜ ਤੋਂ ਇੱਕ ਮਹੀਨੇ ਤੋਂ ਰੌਲਾ ਪਾ ਰਿਹਾ ਵਾਂ ਪੱਕਾ ਤੌਰ ਤੇ ਵੀ chandigarh ਨੂੰ ਇੱਕ ਵੱਖਰੀ ਸਟੇਟ ਬਣਾਉਣ ਦੇ ਜਿਹੜੇ ਮਨਸੂਬੇ ਘੜੇ ਜਾ ਰਹੇ ਨੇ ਤੇ ਹੁਣ ਬਿੱਲੀ ਥੱਲਿਓਂ ਬਾਹਰ ਆ ਚੁੱਕੀ ਹੈ।
ਤੁਸੀਂ ਹਜੇ ਕੱਲ੍ਹ ਹੀ ਗੱਲ ਕੀਤੀ ਸੀ, ਕੱਲ੍ਹ ਦੇ ਪ੍ਰੋਗਰਾਮ 'ਚ ਹੀ ਦੱਸਿਆ ਸੀ ਵੀ chandigarh ਨੂੰ ਲਦਾਖ ਬਣਾ ਦੇਣਾ ਇਹਨਾਂ ਨੇ।
ਮੈਂ ਇੱਕ ਮਹੀਨੇ ਤੋਂ ਇੱਕ ਮਹੀਨੇ ਤੋਂ ਕਰਦਾ ਆ ਰਿਹਾ ਤੇ ਧਾਰਾ ਦੋ ਸੌ ਚਾਲੀ ਚ ਅਮੈਂਡਮੈਂਟ ਕੱਲੀ chandigarh ਨਹੀਂ, ਕਈ ਹੋਰ ਵੀ ਸਥਾਨ ਨੇ ਜਿਨ੍ਹਾਂ ਨੂੰ ਬਕਾਇਦਾ ਤੌਰ ਤੇ ਕੇਂਦਰ ਆਪਣੀ ਮਨਮਰਜ਼ੀ ਨਾਲ ਵਰਤੂਗਾ, ਉਹਨਾਂ ਨੂੰ ਯੂਨੀਅਨ ਟੈਰੀਟਰੀ ਬਣਾਊਗਾ। ਮੈਂ ਫਿਰ ਦੁਬਾਰਾ ਕਹਿੰਦਾ ਵੀ chandigarh ਦੇ ਲਾਗਲੇ ਏਰੀਆ ਨੂੰ ਬਕਾਇਦਾ ਤੌਰ ਤੇ chandigarh ਸ਼ਾਮਲ ਕਰੇ, ਪੰਜਾਹ ਕਿਲੋਮੀਟਰ ਉੱਧਰ ਪੰਜਾਹ ਕਿਲੋਮੀਟਰ ਉੱਧਰ ਕਰਕੇ ਤੇ ਵੀਹ ਵਿਧਾਨ ਸਭਾ ਹਲਕੇ ਬਣਾ ਕੇ ਉੱਥੇ ਵੱਖਰੀ ਗਵਰਨਮੈਂਟ ਬਣਾਈ ਜਾਊਗੀ।
ਹੂੰ
ਸਾਨੂੰ ਇਤਰਾਜ਼ ਆ, ਮੌਜੂਦਾ ਸਰਕਾਰ ਤੇ ਇਤਰਾਜ਼ ਆ। ਜਿਸ ਦਿਨ ਪੰਜਾਬ ਦੇ ਵਿੱਚ ਡੀਜੀਪੀ ਵੱਖਰਾ ਲਾਇਆ ਸੀ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ, ਪੰਜਾਬ ਸਰਕਾਰ ਨੇ ਉਹਦੇ ਕਿੰਤੂ ਕਿਉਂ ਨਹੀਂ ਕੀਤਾ? ਅਕਾਲੀਆਂ ਦਾ ਬੇੜਾ ਭੱਠਾ ਬਹਿ ਕਿਉਂ ਨਹੀਂ ਬੋਲੇ ਉਦੋਂ? ਅੱਜ ਜਿਹੜੇ ਕਾਂਗਰਸੀ ਕਹਿੰਦੇ ਇਕੱਠੇ ਹੋ ਕੇ ਆਪਾਂ ਮੰਚ ਤੇ ਖੜੇ ਹੋਈਏ, ਇਹ ਕਿਉਂ ਨਹੀਂ ਬੋਲੇ? ਇਹਨਾਂ ਨੂੰ ਕਿਹੜੀ ਬਿੱਲੀ ਸੁੰਘੀ ਸੀ ਉਦੋਂ? ਉਹ ਸੰਕੇਤ ਸੀਗੇ ਵੀ chandigarh ਨੂੰ ਵੱਖਰਾ ਰਾਜ ਬਣਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਚਾਰ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਬਕਾਇਦਾ ਤੌਰ ਤੇ chandigarh 'ਚ ਚੀਫ ਸੈਕਟਰੀ ਲਾਇਆ ਜਾਂਦਾ ਵਾ। ਚੀਫ ਸੈਕਟਰੀ ਵੀ ਲਾਤਾ, ਡੀਜੀਪੀ ਲਾਤਾ। ਸਾਡੀਆਂ ਸਰਕਾਰਾਂ ਸੁੱਤੀਆਂ ਨਹੀਂ ਰਹੀਆਂ, ਆਪਣੀ ਜ਼ਿੰਮੇਵਾਰੀ ਤੋਂ ਭੱਜਦੀਆਂ ਰਹੀਆਂ। ਕਦੀ ਅਸੀਂ ਜਾ ਕੇ ਡੈਮ ਦੇ ਸਾਹਮਣੇ ਧਰਨਾ ਲਾ ਆਉਂਦੇ ਹਾਂ, ਸਾਨੂੰ ਡੈਮ ਦੇ ਸਾਹਮਣੇ ਘਰ ਦੇ ਦਿੰਦੇ ਹਾਂ। ਕਦੀ ਅਸੀਂ ਚੁੱਪ ਕਰਕੇ ਬਹਿੰਦੇ, ਅਸੀਂ ਕੋਰਟ ਜਾਵਾਂਗੇ, ਅਸੀਂ ਕੋਰਟਾਂ ਸਾਡੀਆਂ 'ਚ ਫੈਸਲੇ ਹੁੰਦੇ ਆ, ਇਨਸਾਫ ਨਹੀਂ ਕਦੀ ਵੀ ਹੁੰਦਾ। ਇਹ ਤੁਹਾਨੂੰ ਮੈਂ ਦੱਸ ਦਿਆਂ, ਜਿਹੜੀ ਚੀਜ਼ ਮੋਰਚੇ ਨਾਲ ਹੋਣੀ ਆ, ਦਬਾਅ ਨਾਲ ਹੋਣੀ ਆ, ਦਬਾਅ ਨਾਲ ਹੋਣੀ ਆ। ਚੀਫ ਸੈਕਟਰੀ ਲਾਤਾ, ਡੀਜੀਪੀ ਲਾਤਾ, ਉਹ ਸੰਕੇਤ ਸੀਗੇ ਵੀ ਨਵੀਂ ਚਾਲ ਚੱਲਣ ਲਈ ਕੇਂਦਰ ਕੋਈ ਆਪਣੀ ਮਨਸੂਬੇ ਬਣਾ ਰਿਹਾ। ਜਦੋਂ ਤੁਸੀਂ ਨਹੀਂ ਬੋਲੇ, ਨਾ ਅਕਾਲੀ ਬੋਲੇ, ਨਾ ਕਾਂਗਰਸੀ ਬੋਲੇ, ਨਾ ਮੌਜੂਦਾ ਧਿਰ ਬੋਲੀ, ਸ਼ਰਾਬ ਪੀ ਕੇ ਸੁੱਤੇ ਰਹਿੰਦੇ ਤੁਸੀਂ ਰਮਾਨ ਨਾਲ। ਚਾਹੀਦਾ ਸੀ ਉਦੋਂ ਬੋਲਦੇ ਵੀ ਅਸੀਂ ਵਿਰੋਧ ਕਰਦੇ ਇਹਦਾ। ਪੁਨਰਗਠ ਪੁਨਰਗਠਨ ਐਕਟ ਦੇ ਤਹਿਤ chandigarh 'ਚ ਨਾ ਡੀਜੀਪੀ ਲੱਗ ਸਕਦਾ, ਨਾ ਚੀਫ ਸੈਕਟਰੀ ਲੱਗ ਸਕਦਾ। chandigarh ਦਾ ਪ੍ਰਬੰਧਕ ਜਿਹੜਾ ਪੰਜਾਬ ਦਾ ਜਿਹੜਾ ਗਵਰਨਰ, ਉਹ ਪ੍ਰਬੰਧਕ ਹੋਊਗਾ ਤੇ ਬਕਾਇਦਾ ਤੌਰ ਤੇ ਉੱਥੇ ਜਿਹੜਾ ਡੀਸੀ ਲਾਇਆ ਜਾਊਗਾ ਉਹ ਹਰਿਆਣਾ ਆਈਏਐਸ ਕੇਡਰ ਦਾ ਹੋਊਗਾ। ਜਿਹੜਾ ਐਸਐਸਪੀ ਲਾਇਆ ਜਾਊਗਾ ਉਹ ਪੰਜਾਬ ਕੇਡਰ ਆਈਪੀਐਸ ਅਫਸਰ ਹੋਊਗਾ। ਅਸੀਂ ਕਿਉਂ ਨਹੀਂ ਬੋਲੇ ਉੱਥੇ? ਡੁੱਬ ਕੇ ਮਰ ਜਾਣਾ ਚਾਹੀਦਾ ਸਾਰਿਆਂ ਨੂੰ। ਜਿਹੜੇ ਅੱਜ ਕਨਸੋਆਂ ਕਰਦੇ ਆ, ਜੇ ਕਰਨਗੇ ਹਮ ਉਹ ਕਰਦੇ। ਬਿਕਰਮ ਸਾਹਨੀ ਨੇ ਜਿਸ ਤਰੀਕੇ ਨਾਲ ਆਪਣੀ ਰਿਪੋਰਟ ਪੇਸ਼ ਕੀਤੀ ਹੈ ਵੀ ਇਹ ਮਨਸੂਬੇ ਪੰਜਾਬ ਕੇਂਦਰ ਸਰਕਾਰ ਕਰ ਰਹੀ ਆ।
ਤੁਸੀਂ ਵੇਖੋ, ਇਹਨਾਂ ਨੇ ਇੱਕ ਦਸੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਤੇ ਦਸ ਦੇ ਕਰੀਬ ਬਿੱਲ ਲੈ ਕੇ ਆਉਣੇ, ਦਸ ਦੇ ਕਰੀਬ। ਉਹਨਾਂ ਵਿੱਚੋਂ ਪਹਿਲਾ ਬਿੱਲ ਇਹ ਆ, ਧਾਰਾ ਦੋ ਸੌ ਚਾਲੀ ਚ ਅਮੈਂਡਮੈਂਟ ਕਰਨੀ। ਅਮੈਂਡਮੈਂਟ ਹੋ ਗਈ ਤੇ ਇਕੱਲਾ ਇਹ ਨਹੀਂ, ਲਦਾਖ ਹੋਇਆ, ਜੰਮੂ ਕਸ਼ਮੀਰ ਹੋਇਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਵਾਂ, ਜਿਸ ਤਰੀਕੇ ਨਾਲ ਜੰਮੂ ਕਸ਼ਮੀਰ ਤੇ ਲਦਾਖ ਨੂੰ ਬਣਾਇਆ ਗਿਆ, ਉਹੀ ਹਾਲ ਤੇ ਪੰਜਾਬ ਦੇ ਕੀਤੇ ਜਾਣਗੇ। ਜੇ ਸੁਚੇਤ ਹੋ ਜਾਏਗੇ ਠੀਕ ਆ, ਨਹੀਂ ਤੇ ਕੇਂਦਰ ਦੀਆਂ ਜੁੱਤੀਆਂ ਦੀ ਛਿੱਤਰ ਖਾਣ ਲਈ ਤਿਆਰ ਹੋ ਜਾਓ। ਸਾਡੀਆਂ ਕਿਸਾਨ ਜਥੇਬੰਦੀਆਂ ਵੀ ਚੁੱਪ ਨੇ, ਸਾਡੀਆਂ ਮੁਲਾਜ਼ਮ ਜਥੇਬੰਦੀਆਂ ਵੀ ਚੁੱਪ ਨੇ। ਠੀਕ ਆ, ਤੁਸੀਂ chandigarh ਦਾ ਮਾਮਲਾ ਯੂਨੀਵਰਸਿਟੀ ਉਠਾਇਆ, ਬੜੀ ਬੇਖੂਬੀ ਉਠਾਇਆ, ਬੜੀ ਬਿਲਕੁਲ ਠੀਕ ਆ। ਉਹ ਇੱਕ ਮਨਸੂਬਾ ਸੀ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਉਹਨਾਂ ਨੇ ਕਰਨਾ ਹੀ ਕਰਨਾ ਵਾ। ਅੱਜ ਤੁਸੀਂ ਇੱਕ ਵਾਰੀ ਚੋਣ ਕਰਾ ਲਓ, ਦੋ ਸਾਲ ਕਰੋ, ਤੀਜੇ ਸਾਲ ਨੂੰ ਫਿਰ ਉਹਨਾਂ ਨੇ ਫਿਰ ਇਹ ਆਪਣੀ ਪ੍ਰਪੰਚ ਰਚਨਾ ਜੇ। ਤੁਸੀਂ ਤਿਆਰ ਰਹੋ ਲੜਾਈ ਦੇ ਵਾਸਤੇ, ਲੜਾਈ ਲੰਬੀ ਲੜਨੀ ਪੈਣੀ ਜੇ। ਇਹ ਮਤ ਸੋਚੋ ਵੀ ਇੱਕ ਵਾਰੀ ਉੱਥੇ ਸੈਨੇਟ ਦੀਆਂ ਚੋਣਾਂ ਦੀ ਐਲਾਨ ਹੋ ਗਿਆ ਤੇ ਸਾਡੀ ਜਿੱਤ ਹੋ ਗਈ। ਨਹੀਂ, ਦੋ ਸਾਲ ਬਾਅਦ ਤੁਹਾਨੂੰ ਫਿਰ ਲੜਾਈ ਲੜਨੀ ਪਈ, ਪਰ ਤੁਹਾਡੇ ਚੋਂ ਲੜਾਈ ਲੜਨ ਵਾਸਤੇ ਕੋਈ ਤਿਆਰ ਨਹੀਂ ਹੋਊਗਾ। ਕੁਰਬਾਨੀਆਂ ਕਰਨੀਆਂ ਪੈਣੀਆਂ ਜੇ, ਸ਼ਹਾਦਤਾਂ ਦੇਣੀਆਂ ਪੈਣੀਆਂ ਪੰਜਾਬ ਨੂੰ ਬਚਾਉਣ ਦੀ ਖਾਤਰ। ਜੇ ਸ਼ਹਾਦਤਾਂ ਨਹੀਂ ਦੇਣੀਆਂ, ਸਿਰਫ ਕੁਰਸੀ ਦੀ ਲੜਾਈ ਲੜਨੀ ਆ, ਤੇ ਫਿਰ ਲੋਕਾਂ ਦੀਆਂ ਭਾਵਨਾਵਾਂ ਖਿਲਵਾੜ ਕਰਨ ਦਾ ਨਾ ਅਕਾਲੀਆਂ ਨੂੰ ਕੋਈ ਅਧਿਕਾਰ ਆ, ਨਾ congress ਨੂੰ ਕੋਈ ਅਧਿਕਾਰ ਆ, ਤੇ ਨਾ ਬਕਾਇਦਾ ਤੌਰ ਤੇ ਬਾਕੀ ਜਥੇਬੰਦੀ ਆਮ ਆਦਮੀ ਪਾਰਟੀ ਨੂੰ ਕੋਈ ਅਧਿਕਾਰ ਕੋਈ ਹੈਗਾ।
ਪਰ ਸਰ ਇੱਕ ਇੱਕ ਗੱਲ ਦਾ ਦੱਸਿਓ ਮਾੜਾ ਜਿਹਾ, ਤੁਹਾਨੂੰ ਵਿੱਚੇ ਕੱਟਦਾ, ਗੁਸਤਾਖੀ ਮਾਫ।
ਇਸ ਕਰਕੇ
ਕੇਂਦਰ ਏਦਾਂ ਕਰ ਕਿਉਂ ਰਿਹਾ ਪੰਜਾਬ ਨਾਲ? ਕੇਂਦਰ ਮਤਲਬ ਆਪਣੀ ਸਰਕਾਰ ਨਹੀਂ ਬਣਾਉਣਾ ਚਾਹੁੰਦਾ ਇੱਕ ਪਾਸੇ, ਤੇ ਕੇਂਦਰ ਜਿਹੜਾ ਵਾ ਉਹ ਚਾਹੁੰਦਾ ਸਾਡੇ ਪੈਰ ਪੰਜਾਬ 'ਚ ਲੱਗ ਜਾਣ।
ਵਨ ਨੇਸ਼ਨ ਵਨ ਇਲੈਕਸ਼ਨ
ਹੂੰ
ਉਹ ਤਦ ਹੀ ਕੀਤਾ ਜਾਊਗਾ ਜੇ ਇਹੋ ਜਿਹੇ ਮਨਸੂਬੇ ਤਿਆਰ ਕੀਤੇ ਜਾਣਗੇ। ਤੇ ਮੈਂ ਕੇਂਦਰ ਨੂੰ ਸੁਚੇਤ ਕਰ ਦਿਆਂ, ਜੇ ਤੁਸੀਂ ਇਹ ਗੱਲਾਂ ਤੋਂ ਬਾਜ ਨਾ ਆਏ ਤੇ ਉਹ ਦਿਨ ਦੂਰ ਨਹੀਂ ਜਦੋਂ ਇੱਥੇ ਅਰਾਜਕਤਾ ਫੈਲੇਗੀ ਤੇ ਸਿਵਲ ਵਾਰ ਸ਼ੁਰੂ ਹੋ ਜਾਏਗੀ।
ਆਪਾਂ ਉੱਧਰ ਹੀ ਵੱਧ ਰਹੇ ਹਾਂ।
ਜਿੱਦਣ ਵੱਧ ਰਹੇ ਅਸੀਂ, ਜਿੱਦਣ ਸਿਵਲ ਵਾਰ ਸ਼ੁਰੂ ਹੋ ਗਈ, ਭਾਰਤ ਦੀ ਆਰਮੀ ਵੀ ਬਾਹਾਂ ਖੜੀਆਂ ਕਰ ਦੇਗੀ, ਅਸੀਂ ਆਪਣੇ ਲੋਕਾਂ ਨੂੰ ਨਹੀਂ ਮਾਰ ਸਕਦੇ, ਤੁਸੀਂ ਜੋ ਕਰਨਾ ਕਰ ਲਓ। ਤੇ ਜਿਹੜਾ ਅੱਠ ਹਜ਼ਾਰ ਦਾ ਕਰੋੜ ਦਾ ਜਹਾਜ਼ ਲਿਆ ਨਾ ਮੋਦੀ ਸਾਹਿਬ ਨੇ, ਇਹ ਭਰ ਕੇ ਜਿਸ ਤਰੀਕੇ ਨਾਲ ਹਸੀਨਾ, ਸ਼ੇਖ ਹਸੀਨਾ ਸਾਡੇ ਇੱਧਰ ਆਈ ਹੈ ਨਾ, ਇਹ ਬੰਗਲਾਦੇਸ਼ ਜਾਣਗੇ ਮੁੜ ਕੇ ਦਸ ਜਹਾਜ਼ ਭਰ ਕੇ ਉੱਥੇ ਸਾਨੂੰ ਬਚਾ ਲਓ ਜੀ। ਕਿਉਂ ਵੱਧ ਰਹੇ ਅਸੀਂ ਯਾਰ? ਭਾਰਤ ਦੀ ਡੈਮੋਕ੍ਰੇਸੀ ਦੁਨੀਆ ਭਰ ਚ ਮੰਨੀ ਪਰਮੰਨੀ ਡੈਮੋਕ੍ਰੇਸੀ ਆ।
ਤੁਸੀਂ ਉਸ ਉਸ ਡੈਮੋਕ੍ਰੇਸੀ ਨੂੰ ਕਲੰਕਿਤ ਕਰ ਰਹੇ ਹੋ।
ਭੱਟੀ ਸਾਹਿਬ, ਡੈਮੋਕ੍ਰੇਸੀ ਦੀ ਵੀ ਗੱਲ ਹੈ, ਇੱਥੋਂ ਇੱਕ ਹੋਰ ਗੱਲ ਹੈ, ਪੰਜਾਬ ਦੀ ਡੈਮੋਗ੍ਰਾਫੀ ਵੀ ਵਿਗਾੜ ਦਿੱਤੀ ਹੈ।
ਡੈਮੋਗ੍ਰਾਫੀ ਪੂਰੀ ਵਿਗਾੜਤੀ, ਹੋਰ ਵਿਗਾੜਨੀ ਅਜੇ ਇਹਨਾਂ ਨੇ। ਅਸੀਂ ਧੰਨਵਾਦ ਕਰਦੇ ਹਾਂ ਅਮਰੀਕਾ ਤੇ ਕੈਨੇਡਾ ਤੇ ਉਹਨਾਂ ਨੇ ਬੈਨ ਕੀਤਾ ਵੀ ਅਸੀਂ ਇੰਨੇ ਬੱਚੇ ਨਹੀਂ ਲੈਣੇ ਇੱਥੇ, ਅਸੀਂ ਬਹੁਤ ਘੱਟ ਲੈਣੇ ਅਸੀਂ, ਤੇ ਸਾਡੇ ਕਾਲਜ ਤੇ ਯੂਨੀਵਰਸਿਟੀ ਬੰਦ ਹੋ ਗਈ ਸੀ, ਫਿਰ ਖੁੱਲ ਗਏ। ਇਹਨਾਂ ਬੱਚਿਆਂ ਸਾਡੇ ਆਈਏਐਸ ਬਣੇ ਆ, ਸਾਡੇ ਆਈਪੀਐਸ ਬਣੇ ਆ। ਆਉਣ ਵਾਲੇ ਤੀਹ ਸਾਲਾਂ ਦੇ ਵਿੱਚ ਤੁਹਾਨੂੰ ਕੋਈ ਸਿੱਖ ਜਿਹੜਾ ਆਈਏਐਸ ਤੇ ਚੀਫ ਸੈਕਟਰੀ ਤੇ ਚੀਫ ਡੀਜੀਪੀ ਨਹੀਂ ਮਿਲੇਗਾ ਤੀਹ ਸਾਲਾਂ ਤੱਕ, ਇਹ ਤੁਹਾਨੂੰ ਦੱਸ ਦਿਆਂ। ਇਹ ਹਾਲਾਤ ਕਰਦੇ ਸਾਡੇ ਇਹਨਾਂ ਲੋਕਾਂ ਨੇ। ਸਾਡੀ ਮਾਨਸਿਕਤਾ ਕੀ ਆ? ਮੇਰਾ ਮੁੰਡਾ ਕੈਨੇਡਾ ਜੀ, ਬੜੇ ਚੌੜੇ ਹੋ ਕੇ ਕਹਿੰਦੇ ਆ, ਭਾਵੇਂ ਉੱਥੇ ਭਾਂਡੇ ਮਾਂਜਦਾ ਹੋਵੇ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਤੋਂ ਦੂਰ ਹੋਣਾ ਪਊਗਾ, ਸਾਨੂੰ ਇਹਨਾਂ ਦਾ ਮਤਲਬ ਫੈਸਲਾ ਕਰਨਾ ਪਊਗਾ, ਸਾਨੂੰ ਲੋਕਾਂ ਨੂੰ ਅਵੇਅਰ ਕਰਨਾ ਪਊ। ਪੰਜਾਬ ਹੈ ਤੁਹਾਡਾ, ਗੁਰੂਆਂ ਪੀਰਾਂ ਦੀ ਧਰਤੀ ਹੈ, ਜਰਨੈਲਾਂ ਦੀ ਧਰਤੀ ਹੈ, ਭਗਤਾਂ ਦੀ ਧਰਤੀ, ਰਿਸ਼ੀਆਂ ਮੁਨੀਆਂ ਦੀ ਧਰਤੀ ਛੱਡ ਕੇ ਅਸੀਂ ਜਾ ਰਹੇ ਹਾਂ। ਕਲੰਕ ਸਾਡੇ ਵਾਸਤੇ ਯਾਰ। ਇਸ ਕਰਕੇ ਮੈਂ ਇਹ ਗੱਲ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ ਵੀ ਜਿਸ ਤਰੀਕੇ ਨਾਲ ਜੇ ਕੈਨੇਡਾ ਤੇ ਅਮਰੀਕਾ ਤੇ ਬਾਕੀ ਕੰਟਰੀ ਦੇ ਬੈਨ ਕੀਤਾ ਤਾਂ ਧੰਨਵਾਦ ਉਹਨਾਂ ਦਾ, ਮੈਂ ਧੰਨਵਾਦ ਕਰੂੰ ਉਹਨਾਂ ਦਾ। ਠੀਕ ਆ, ਇੱਥੇ ਰੁਜ਼ਗਾਰ ਦੇ ਬਹੁਤ ਮੌਕੇ ਘੱਟ ਨੇ, ਲੇਕਿਨ ਜਿਹੜਾ ਬੱਚਾ ਇੰਟੈਲੀਜੈਂਟ ਆ ਨਾ, ਉਹਨੂੰ ਰੁਜ਼ਗਾਰ ਦੀ ਕੋਈ ਕਮੀ ਨਹੀਂ ਹੈਗੀ। ਜੇ ਕਮੀ ਆ ਤੇ ਮੇਰੇ ਅੱਗੇ ਡਫਰ ਨੂੰ ਕਮੀ ਹੈਗੀ, ਡਫਰ ਨੂੰ ਉੱਥੇ ਵੀ ਕਮੀ ਹੈਗੀ ਹੈ। ਜਿਨ੍ਹਾਂ ਲੋਕਾਂ ਨੇ ਬਕਾਇਦਾ ਤੌਰ ਤੇ ਕਪਲ ਕਪਿਲ ਸ਼ਰਮਾ ਦੇ ਜਿਹੜਾ ਸੀ ਕੈਫੇ ਤੇ ਅਟੈਕ ਕੀਤਾ, ਅੱਜ ਉਹ ਡਿਟੈਂਸ਼ਨ ਕੇਅਰ ਸੈਂਟਰ ਦੇ ਵਿੱਚ ਨੇ। ਗੁਰਮੀਤ ਸਿੰਘ ਚੌਹਾਨ ਜਿਹੜੇ ਏਜੀ ਏਜੀਟੀਐਫ ਦੇ ਡੀਜੀਆਈ ਨੂੰ ਚਿੱਟੇ ਲਫ਼ਜ਼ਾਂ ਦੀ ਗੱਲ ਕਹੀ, ਕਹਿੰਦਾ ਅੰਮ੍ਰਿਤ ਬਾਠ ਵੀ ਆਏਗਾ ਤੇ ਜਿਹੜਾ ਗੋਲਡੀ ਵੀ ਆਏਗਾ, ਇਹ ਸਾਰੇ ਇੱਥੇ ਹੋਣਗੇ। ਪੰਜ ਦੇ ਕਰੀਬ ਹੁਣ ਤੱਕ ਅਸੀਂ ਜਿਹੜੇ ਆ ਉਹ ਉੱਥੋਂ ਡਿਪੋਰਟ ਕਰਾ ਚੁੱਕੇ ਆ, ਜਿਹੜੇ ਕਹਿੰਦੇ ਕੋਨੇ ਆਪਣੇ ਨੂੰ ਹੈਗੇ ਸੀਗੇ। ਇਸ ਕਰਕੇ ਮੈਂ ਇੱਕ ਬੇਨਤੀ ਕਰੂੰਗਾ ਵੀ ਪੰਜਾਬ ਦੀ ਧਰਤੀ ਜਿਹੜੀ ਬੜੀ ਉਪਜਾਊ ਧਰਤੀ ਆ, ਇਹਦਾ ਉਪਜਾਊਪੁਣੇ ਦਾ ਲਾਭ ਉਠਾਓ, ਇੱਥੇ ਡਟ ਕੇ ਕੰਮ ਕਰੋ। ਅੱਜ ਜਿਹੜੇ ਬੱਚੇ ਉੱਥੋਂ ਅਮਰੀਕਾ ਦੇ ਵਿੱਚ ਪੰਜਾਹ ਪੰਜਾਹ ਲੱਖ ਰੁਪਇਆ ਖਰਚ ਕੇ ਗਏ ਸੀ ਤੇ ਡਿਪੋਰਟ ਹੋ ਕੇ ਆਏ, ਕੋਈ ਹਲਵਾਈ ਦੇ ਨਾਲ ਲੱਗਾ ਤੇ ਭਾਂਡੇ ਮਾਂਜ ਰਿਹਾ ਵਾ, ਕੋਈ ਪਰਾਤਾਂ ਸਾਫ਼ ਕਰ ਰਿਹਾ ਵਾ, ਕੋਈ ਝਾੜੂ ਮਾਰ ਰਿਹਾ ਪੰਜ ਸੌ ਰੁਪਏ ਡੇਲੀ ਦੇ ਉੱਤੇ। ਕੀ ਕਰੋਗੇ ਤੁਸੀਂ? ਮੈਂ ਇਹ ਗੱਲ ਨਹੀਂ ਕਹਿੰਦਾ ਵੀ ਇਹ ਗੱਲ ਮਾੜੀ ਆ, ਬਿਲਕੁਲ ਠੀਕ ਆ। ਬਾਬੇ ਨਾਨਕ ਦਾ ਕੰਮ ਕੀ ਸੀ? ਬਾਬੇ ਨਾਨਕ ਦੀ ਸਾਡੀ ਵਿਚਾਰਧਾਰਾ ਕੀ ਸੀਗੀ? ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ।
ਕਾਮਰੇਡ ਨੇ ਵਿਚਾਰਧਾਰਾ ਅਪਣਾ ਲਈ ਉਹਨੇ ਕਿ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਤੇ ਚੁੱਪ ਕਰ ਦਿੰਦੇ ਅੱਗੇ। ਅਸਲੀ ਅਸਲੀ ਉਹਦੇ ਵਾਰਸ ਉਹ ਨੇ।
ਤੇ ਭੱਟੀ ਸਾਹਿਬ, ਇੱਕ ਗੱਲ ਇਹ ਦੱਸੋ ਵੀ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਬਣਦਾ, ਉਹ ਤੋਂ ਪਹਿਲਾਂ ਉਹ ਤੋਂ ਬਾਅਦ ਮੋਰਚੇ ਵੀ ਲੱਗੇ, ਉਹਦੇ ਬਾਰੇ ਥੋੜੀ ਜਿਹੀ ਗੱਲ ਸਾਂਝੀ ਕਰੋ ਸਾਡੇ ਦਰਸ਼ਕਾਂ।
ਇਹ ਪਹਿਲੀ ਗੱਲ ਤੇ ਮੈਂ ਕਹਿ ਦਿਆਂ, ਪੰਜਾਬ ਜਦੋਂ ਬਣਿਆ ਸੀ, ਪੰਜਾਬੀ ਸੂਬਾ ਬਣਿਆ, ਉਹ ਅਕਾਲੀਆਂ ਦੀ ਆਪਣੀ ਮਾਨਸਿਕਤਾ ਸੀ। ਅਕਾਲੀਆਂ ਨੂੰ ਇਹ ਪਤਾ ਸੀ ਜਿੰਨਾ ਚਿਰ ਪੰਜਾਬ ਵੱਖਰਾ ਹੁੰਦਾ ਸਾਡੀ ਮੁੱਖ ਮੰਤਰੀ ਤੇ ਮੰਤਰੀ ਮੰਡਲ ਦੀ ਵਾਰੀ ਨਹੀਂ ਆਉਣੀ।
ਜਿੱਦਾਂ ਭੱਟੀ ਸਾਹਿਬ ਯੂਪੀ ਦੇ ਹਿੱਸੇ ਕੀਤੇ ਆ, ਉੱਤਰਾਖੰਡ ਕੱਢਿਆ, ਇਸੇ ਕਰਕੇ ਕੱਢਿਆ ਸੀ।
ਜੀ। ਉਹ ਬਾਅਦ ਦੀ ਗੱਲ ਆ ਨਾ, ਉਹ ਬਾਅਦ ਕੱਢੇ ਨੇ, ਉੱਥੇ ਤੇ ਕਿਹੋ ਜਿਹੀ ਗੱਲ ਕੋਈ ਨਹੀਂ ਸੀਗੀ। ਤੇ ਅਕਾਲੀਆਂ ਨੇ ਮੋਰਚਾ ਲਾਤਾ, ਵੇਖੋ ਜੀ ਪੰਜਾਬੀ ਸੂਬੇ ਨੂੰ ਜਿਹੜਾ ਵਾ ਖਤਰਾ ਜੀ, ਪੰਜਾਬੀ ਨੂੰ ਖਤਰਾ ਜੀ, ਫਲਾਣੇ ਨੂੰ ਖਤਰਾ, ਢਿੰਗੜੇ ਨੂੰ ਖਤਰਾ। ਪੁਨਰਗਠਨ ਐਕਟ ਜਿਹੜਾ ਉੱਨੀ ਸੌ ਛਿਆਹਠ ਲਾਗੂ ਹੋਇਆ ਤੇ ਉਹਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਗਿਆ ਸੀ ਵੀ ਜਿਹੜੀਆਂ ਪੇਰੈਂਟਸ ਬਾਡੀਜ਼ ਹੈਗੀਆਂ ਉਹ ਉਸ ਸਟੇਟ ਕੋਲ ਰਹਿਣਗੀਆਂ ਜਿਹੜੀਆਂ ਮੇਨ ਸਟੇਟ।
ਹੂੰ।
ਪ੍ਰਦੇਸ਼ ਤੁਸੀਂ ਲੈ ਲਓ, ਉਹਦੇ ਕੋਲ ਨਹੀਂ ਹੈਗੀਆਂ। ਆਂਧਰਾ ਪ੍ਰਦੇਸ਼ ਤੁਸੀਂ ਪੈਕਟ ਦੇ ਸਕਦੇ ਹੋ, ਬਿਹਾਰ ਨੂੰ ਦੇ ਸਕਦੇ ਹੋ, ਤਾਮਿਲਨਾਡੂ ਨੂੰ ਦੇ ਸਕਦੇ ਹੋ, ਤੇ ਫਿਰ ਪੰਜਾਬ ਨੂੰ ਕਿਉਂ ਨਹੀਂ?
ਪੰਜਾਬ ਨੂੰ ਤਰਸਾਉਣਾ ਵੀ ਤੇ ਆ, ਪੰਜਾਬ ਨੂੰ ਸੂਲੀ ਟੰਗ ਕੇ ਵੀ ਤੇ ਰੱਖਣਾ ਨਾ।
ਪਰ ਪੰਜਾਬ ਦੀ ਮੈਂ ਵੀ ਮਾਨਸਿਕਤਾ ਕਹਿ ਦਿਆਂ, ਜਿੱਦਣ ਪੰਜਾਬ ਨੇ ਬਗਾਵਤ ਕਰਤੀ ਪੂਰੇ ਦੇਸ਼ 'ਚ ਬਗਾਵਤ ਹੋ ਜਾਏਗੀ, ਪੂਰੇ ਦੇਸ਼ ਦੇ ਵਿੱਚ। ਇਹਨਾਂ ਨੇ ਸਾਡਾ ਕਿਸਾਨੀ ਮੋਰਚਾ ਲੱਗਾ, ਸਾਨੂੰ ਖਾਲਸਾ ਖਾਲਿਸਤਾਨੀ ਕਹਿਣਾ ਸ਼ੁਰੂ ਕੀਤਾ, ਸਾਨੂੰ ਵੱਖਵਾਦੀ ਕਿਹਾ, ਅੱਤਵਾਦੀ ਕਿਹਾ। ਉੱਥੇ ਆ ਕੇ ਜਦੋਂ ਸਿਰ ਤੇ ਪਟਕਾ ਬੰਨ੍ਹ ਕੇ ਬਕਾਇਦਾ ਤੌਰ ਤੇ ਸਰੋਪਾ ਬੰਨ੍ਹ ਕੇ ਆ ਕੇ ਰਜੇਸ਼ ਟਿਕੈਤ ਨੇ ਨਿਕਲ ਕੇ ਵੀ ਜੇ ਇਹ ਖਾਲਿਸਤਾਨੀ ਹੈ ਤੇ ਸਭ ਤੋਂ ਵੱਡਾ ਖਾਲਿਸਤਾਨੀ ਮੈਂ, ਜੋ ਕਰਨਾ ਕਰ ਲਓ ਤੁਸੀਂ। ਪਾਣੀਆਂ ਦੀ ਗੱਲ ਵੱਧ, ਖਾਲਸਾ ਦੀ ਵੱਧ, ਪਹਿਲਾਂ ਅਸੀਂ ਆਪਣੀ ਜਿਹੜੀ ਉਹ ਜ਼ਮੀਨ ਬਚਾ ਲਈ ਅਸੀਂ ਆਪਣੀ, ਬਾਕੀ ਗੱਲਾਂ ਬਾਅਦ ਦੀਆਂ ਨੇ। ਫਿਰ ਇਹ ਮੋਰਚਾ ਸਫਲ ਹੋਇਆ, ਸਾਨੂੰ ਵੰਡਣ ਦੀ ਬੜੀ ਕੋਸ਼ਿਸ਼ ਕੀਤੀ ਗਈ। ਮੈਂ ਇਹ ਗੱਲ ਕਹੂੰਗਾ ਵੀ ਇਸ ਮੋਰਚੇ ਨੇ ਸਾਡੇ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਇੱਕ ਕਰ ਦਿੱਤਾ, ਜਿਹੜਾ ਅੱਜ ਵੀ ਚੁੱਪ ਰਿਹਾ ਕੇਂਦਰ ਨੂੰ ਵੀ ਇਹ ਇਕੱਠੇ ਕਿਉਂ ਹੈਗੇ ਨੇ। ਲੇਕਿਨ ਆਹ ਸਾਡੇ ਜਿਹੜੇ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਡੇ ਹੈਗੇ ਨੇ ਆਪਣੇ ਪੰਧੇਰ ਹੋਰੀ, ਇਹਨਾਂ ਨੇ ਬੇੜਾ ਗਰਕ ਕੀਤਾ, ਡੱਲੇਵਾਲ ਨੇ ਬੇੜਾ ਗਰਕ ਕੀਤਾ, ਬਗਾਵਤਾਂ ਕਰਕੇ ਕੀਤਾ। ਉੱਨੀ ਸੌ ਸੈਂਤੀ ਦੇ ਵਿੱਚ ਅਸੀਂ ਇਲੈਕਸ਼ਨ ਕਿਉਂ ਲੜੀ? ਇਸ ਕਰਕੇ ਲੜੀ ਸੀ ਵੀ ਅਸੀਂ ਮੋਰਚੇ ਲਾਉਣੇ ਆ, ਅਸੀਂ ਬਕਾਇਦਾ ਤੌਰ ਤੇ ਜਿਹੜੇ ਆ ਉਹ ਆਪਣੀਆਂ ਪ੍ਰਾਪਤੀਆਂ ਕਰਦੇ। ਜੇ ਕਿਤੇ ਸਾਡੇ ਕੋਲ ਪੋਲੀਟੀਕਲ ਪਾਵਰ ਹੋਵੇ ਤੇ ਸਾਡੇ ਲਈ ਬਿਨਾਂ ਕਿਸੇ ਮੋਰਚੇ ਲਾਏ ਤੋਂ ਅਸੀਂ ਆਪਣੀਆਂ ਪ੍ਰਾਪਤੀਆਂ ਕਰ ਸਕਦੇ। ਤਦ ਇਲੈਕਸ਼ਨ ਲੜੀ ਸੀ ਅਕਾਲੀ ਦਲ ਨੇ, ਦਸ ਸੀਟਾਂ ਜਿੱਤੀਆਂ ਸੀ ਤੇ ਬਕਾਇਦਾ ਤੌਰ ਤੇ ਅਸੀਂ ਸਰਕਾਰ 'ਚ ਭਾਈਵਾਲ ਬਣੇ ਸੀ।
ਸਾਨੂੰ ਮੋਰਚੇ ਲਾਉਣ ਦੀ ਲੋੜ ਨਹੀਂ ਸੀ ਪਈ, ਜਿਹੜੀ ਗੱਲ ਅਸੀਂ ਕਿ ਪੂਰੀ ਹੱਡੀ ਮੁੜ ਕੇ ਹੋਈ ਉੱਥੇ। ਇਸ ਕਰਕੇ ਅਸੀਂ ਚਾਹੁੰਦੇ ਵੀ ਸੱਤਾ ਵੀ ਜ਼ਰੂਰੀ ਹੈ, ਸਿਆਸਤ ਜ਼ਰੂਰੀ ਆ। ਇਹ ਕਹਿੰਦੇ ਜੀ ਸਿਆਸੀ ਤੇ ਗੈਰ ਸਿਆਸੀ, ਜੀ ਸਿਆਸੀ ਤੇ ਗੈਰ ਸਿਆਸੀ ਇੱਕ ਤਰ੍ਹਾਂ ਦਾ ਅਸੂਲ ਆ ਜੀ। ਮੈਂ ਉਦੋਂ ਵੀ ਕਿਹਾ ਸੀਗਾ, ਮੈਂ ਕਿਹਾ ਬਲਬੀਰ ਸਿੰਘ ਰਾਜੇਵਾਲ ਦੀ ਤੂਤੀ ਅੱਜ ਦੁਨੀਆ ਭਰ ਚ ਬੋਲਦੀ ਹੈ, ਲੇਕਿਨ ਜਿੱਦਣ ਇਹ ਇਲੈਕਸ਼ਨ ਲੜੇਗਾ ਇਹਨੂੰ ਇੱਕ ਸਮਗਲਰ, ਇਹਨੂੰ ਇੱਕ ਲੈਂਡ ਗ੍ਰੈਬਰ ਹਰਾ ਦੇਗਾ। ਉਹ ਹਰਾ ਦਿੱਤਾ ਅਗਲੇ ਨੇ। ਤੇ ਸਾਡੀ ਮਾਨਸਿਕਤਾ ਇਹ ਬਣ ਚੁੱਕੀ ਆ, ਜਿਹਦੇ ਪਿੱਛੇ ਦਸ ਗਨਮੈਨ ਤੁਰੇ ਫਿਰਦੇ ਆ, ਵੀਹ ਸਫੈਦ ਤੁਰੇ ਫਿਰਦੇ, ਅਸੀਂ ਵੋਟ ਪਾ ਖੁਸ਼ ਆਏ, ਠੀਕ ਹੈ ਬੰਦਾ, ਕੋਈ ਗੱਲ ਨਹੀਂ ਹੈਗੀ। ਅਸੀਂ ਆਪਣੀ ਮਾਨਸਿਕਤਾ ਚੇਂਜ ਕੀਤੀ ਹੈ।
ਭੱਟੀ ਸਾਹਿਬ, ਇਹ ਸਾਡੀ ਇਹ ਇਹ ਇਨਸਾਨੀ ਮਾਨਸਿਕਤਾ ਵੀ ਹੈ ਬਈ ਅਸੀਂ ਨਾ ਤਗੜੇ ਦੇ ਗੁਲਾਮ ਬਣਨਾ ਪਸੰਦ ਕਰਾਂਗੇ ਬਜਾਏ ਕਿ ਕਿਸੇ ਯੋਧੇ ਦੇ ਜਿਹੜਾ ਵਾ ਉਹ ਦੋਸਤ ਬਣਨਾ। ਇਹ ਮਾਨਸਿਕਤਾ ਵਾ, ਇਹ ਇਨਸਾਨੀ ਮਾਨਸਿਕਤਾ।
ਬਿਲਕੁਲ ਠੀਕ ਹੈ ਤੁਸੀਂ, ਬਿਲਕੁਲ ਤੁਸੀਂ ਠੀਕ ਕਿਹਾ ਵੀ ਅੱਜ ਵੀ ਅਸੀਂ ਕਹਿੰਦੇ ਭਗਤ ਸਿੰਘ ਜੰਮੇ ਸਾਡੇ ਘਰ ਨਹੀਂ, ਗੁਆਂਢੀ ਘਰ ਜੰਮੇ ਸੀ, ਗੁਆਂਢੀਆਂ ਦਾ, ਸਾਡੇ ਗੁਆਂਢੀਆਂ ਦਾ ਪੁੱਤਰ ਸੀ ਜੀ। ਸਾਡੀ ਮਾਨਸਿਕਤਾ ਇਹ ਹੈਗੀ ਆ, ਜਿੱਦਣ ਅਸੀਂ ਇਹ ਕਹਿਤਾ ਨਹੀਂ ਭਗਤ ਸਿੰਘ ਜੰਮੇ ਸਾਡੇ ਜੰਮੇ ਉਧਰ ਜੰਮੇ, ਗੱਲ ਇੱਕੋ ਹੀ, ਅਸੀਂ ਲੜਾਈ ਲੜਨੀ ਆ, ਅਸੀਂ ਗੱਲ ਕਰਨੀ ਆ, ਅਸੀਂ ਆਪਣੀ ਹੱਕਾਂ ਦੀ ਗੱਲ ਕਰਨੀ ਆ, ਹੱਕਾਂ ਦੀ ਰਾਖੀ ਕਰਨੀ ਆ ਅਸੀਂ। ਕਿਸ਼ੋਰੀ ਲਾਲ ਪੰਡਤ ਕੋਈ ਮਾਮੂਲੀ ਇਨਸਾਨ ਇਨਸਾਨ ਨਹੀਂ ਸੀਗਾ। ਕਿਸ਼ੋਰੀ ਲਾਲ ਪੰਡਤ ਇੱਕ ਏਡੀਸੀ ਕੋਲੇ ਜਾਂਦਾ ਜੀ, ਇਹ ਵਿਅਕਤੀ ਮੇਰੇ ਕੋਲ ਆਇਆ ਵੇ, ਇਹਦਾ ਜਾਇਜ਼ ਕੰਮ ਆ, ਇਹ ਕੰਮ ਕਰ ਦਿਓ, ਇਹਦੇ ਨਾਲ ਬੇਇਨਸਾਫੀ ਹੋ ਰਹੀ ਆ।
ਹੂੰ।
ਤੇ ਉਹ ਡੇ ਉਹ ਉਹ ਜਿਹੜਾ ਏਡੀਸੀ ਸੀ ਕਿਸ਼ੋਰੀ ਲਾਲ ਪੰਡਤ ਨੂੰ ਧੱਕੇ ਮਾਰ ਕੇ ਆਪਣੇ ਦਫ਼ਤਰ ਚੋਂ ਬਾਹਰ ਕੱਢ ਦਿੰਦਾ, who are you? ਅਗਲੇ ਦਿਨ ਅਖਬਾਰ 'ਚ ਖਬਰ ਛਪਦੀ ਹੈ, ਡਾਕਟਰ ਰਜਿੰਦਰ ਪ੍ਰਸਾਦ ਦੇਸ਼ ਦੇ ਰਾਸ਼ਟਰਪਤੀ ਸੀਗੇ, ਉਹ ਅਖਬਾਰ ਦਾ ਨੋਟਿਸ ਲੈਂਦੇ ਆ। ਉਹ ਕਹਿੰਦੇ ਉਹ ਇੱਕ ਇਨਕਲਾਬੀ ਯੋਧਾ, ਭਗਤ ਸਿੰਘ ਦਾ ਸਾਥੀ, ਜਿਹਨੇ ਆਜ਼ਾਦੀ ਦੀ ਖਾਤਰ ਵੀਹ ਸਾਲ ਜੇਲ੍ਹ ਕੱਟੀ ਆ, ਉਹਨੂੰ ਇੱਕ ਸਰਕਾਰ ਦਾ ਨੌਕਰ ਹੀ ਗੱਲ ਕਹਿੰਦਾ, ਡਿਸਮਿਸ ਹਿਮ। ਰਾਸ਼ਟਰਪਤੀ ਦੇ ਆਦੇਸ਼ਾਂ ਤੇ ਉਹ ਏਡੀਸੀ ਡਿਸਮਿਸ ਕੀਤਾ ਗਿਆ ਸੀ ਤੇ ਮੁੜ ਕੇ ਉਹ ਜਾਂਦਾ ਹੱਥ ਜੋੜ ਕੇ ਆਪਣੇ ਬੱਚੇ ਲੈ ਕੇ ਪੰਡਤ ਕਿਸ਼ੋਰੀ ਦੇ ਘਰ, ਕਹਿੰਦਾ ਮੈਂ ਤਾਂ ਕੁਛ ਕੀਤਾ ਹੀ ਨਹੀਂ ਜੀ, ਨਾ ਮੈਂ ਖਬਰ ਲਵਾਈ ਆ, ਮੈਂ ਨਾ ਮੇਰੀ ਖਬਰ ਜਾਣਕਾਰੀ ਤੇ ਜੇ ਰਾਸ਼ਟਰਪਤੀ ਗੱਲ ਕੀਤੀ ਜਾਂ ਕਿ ਰਾਸ਼ਟਰਪਤੀ ਗੱਲ ਕੋਈ ਡਿਸਮਿਸ ਕੀਤਾ ਸੀ ਉਹਨੇ, ਕਦਰ ਸੀ ਉਹਨਾਂ ਦੇ ਵਿੱਚ।
ਤੇ ਪੰਡਤ ਕਿਸ਼ੋਰੀ ਲਾਲ ਨੇ ਤਿੰਨ ਵਾਰੀ ਚੋਣ ਲੜੀ ਤੇ ਸਾਡੇ ਲੈਂਡ ਗ੍ਰੈਬਰਾਂ ਨੇ ਬਕਾਇਦਾ ਤੌਰ ਤੇ ਸਾਡੇ ਸਮਗਲਰ ਨੇ ਉਹਨੂੰ ਹਰਾਤਾ ਸੀ।
ਮੇਰਾ ਖਿਆਲ ਸ਼ਾਇਦ ਭੱਟੀ ਸਾਹਿਬ ਇੱਕ ਵਾਰੀ, ਮੇਰਾ ਖਿਆਲ ਇੱਕ ਵਾਰੀ ਜਿੱਤੇ ਸੀ ਸ਼ਾਇਦ।
ਚੰਗਾ ਆ ਸੀ, ਨਹੀਂ ਜਿੱਤੇ।
ਅੱਛਾ
ਬਕਾਇਦਾ ਤੌਰ ਤੇ ਮੈਂ ਕਹਿੰਦਾ ਵੀ ਭਗਤ ਸਿੰਘ ਸ਼ਹੀਦ ਹੋਏ, ਚੰਗਾ ਆ। ਜੇ ਉਹ ਸ਼ਹੀਦ ਨਾ ਹੁੰਦੇ, ਜਿੰਦਾ ਰਹਿੰਦੇ ਤਾਂ ਲੈਂਡ ਗ੍ਰੈਬਰਾਂ ਤੇ ਇਹਨਾਂ ਜਿਹੜੇ ਸਾਡੇ ਮਾਫੀਆ ਨੇ ਇਹਨਾਂ ਨੂੰ ਉਹਨਾਂ ਨੂੰ ਵੀ ਹਰਾ ਦੇਣਾ ਸੀ। ਸਾਡੀ ਮਾਨਸਿਕਤਾ ਇਹ ਬਣ ਚੁੱਕੀ ਆ। ਗੱਲ ਰਹੀ chandigarh ਤੇ, ਫਿਰ ਵਾਪਸ ਆਉਂਦੇ ਆਪਾਂ chandigarh ਪੰਜਾਬ ਦਾ।
ਜੀ
ਮੈਂ ਅੱਜ ਕੱਲ੍ਹ chandigarh ਕਹਿੰਦੇ ਨੇ ਖਿੜਿਆ ਫੁੱਲ ਪੰਜਾਬ ਦਾ, chandigarh ਪੰਜਾਬ ਦਾ। ਮੈਂ ਕਿਹਾ ਚੰਡ ਖਿੜਿਆ ਫੁੱਲ ਪੰਜਾਬ ਦਾ, chandigarh ਡੈਸ਼ ਡੈਸ਼ ਪਤਾ ਨਹੀਂ ਕਿਹਦਾ ਹੈਗਾ, ਕੌਣ ਉੱਥੇ ਵਾਰਸ ਬਣੂਗਾ? bhagwantmann ਜਵਾਬ ਦੇ ਆ, ਇਹ ਦੱਸੇ ਵੀ ਜਦੋਂ ਚੀਫ ਸੈਕਟਰੀ ਲੱਗਾ, ਡੀਜੀਪੀ ਲੱਗਾ, ਨਾ ਵਿਰੋਧ ਕਿਉਂ ਨਹੀਂ ਕੀਤਾ?
ਭੱਟੀ ਸਾਹਿਬ, ਚਲੋ bhagwantmann ਤੇ ਅਸੀਂ ਬਾਅਦ ਚ ਆਉਂਦੇ ਆ ਮੁੱਖ ਮੰਤਰੀ ਸਾਹਿਬ ਤੇ। ਇਹ ਜਿਹੜੇ congress ਵਾਲੇ ਵਿਰੋਧ ਕਰ ਰਹੇ ਆ ਵੀ ਸਰਕਾਰ ਤੇ ਹੈ ਹੀ congress ਦੀ ਸੀ ਜਦੋਂ ਇੰਦਰਾ ਗਾਂਧੀ ਰਾਜੀਵ ਗਾਂਧੀ ਦੇਣ ਤੋਂ ਮੁੱਕਰ ਗਈ ਸਰਕਾਰ,
ਉਹ ਤੇ ਇੱਕ ਅਲੱਗ ਮੈਟਰ ਆ ਜੀ। ਮੈਂ ਤਾਂ ਪਹਿਲਾਂ ਕਹਿਤਾ ਤੁਹਾਨੂੰ, ਇਹਨਾਂ ਸਾਰਿਆਂ ਧੱਕਾ ਕੀਤਾ, ਕਾਂਗਰਸੀਆਂ ਧੱਕਾ ਕੀਤਾ ਵੀ ਸਾਨੂੰ chandigarh ਦੇ ਕੇ ਅਨਾਉਂਸ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਵੀ ਜਦੋਂ ਤੁਸੀਂ ਅਕਾਲ ਖਾਲਸਾ ਦਾ ਐਲਾਨ ਅਕਾਲ ਤਖਤ ਤੋਂ ਕਰਦੇ ਹੋ, ਤੁਹਾਨੂੰ ਕਿਉਂ ਕਿਉਂ chandigarh ਦੇਣਗੇ ਕੇਂਦਰ ਵਾਲੇ?
ਫਿਰ ਹੁਣ ਅਕਾਲੀ ਦਲ ਵੀ ਵਿਰੋਧ ਕਰ ਰਿਹਾ, ਅਕਾਲੀ ਦਲ ਤੇ ਭਾਈਵਾਲ ਰਿਹਾ, ਬਾਦਲ ਸਾਹਿਬ ਲੈ ਲੈਂਦੇ chandigarh.
ਬੰਦਿਆਂ ਵਾਲਾ ਅੱਜ ਅੱਜ ਅਕਾਲੀ ਦਲ ਵਿਰੋਧ ਕਰੇਗਾ, ਅਕਾਲੀ ਦਲ ਇਹ ਜਵਾਬ ਦੇਵੇ, ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਤੁਸੀਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੇ ਵਿੱਚ ਬਕਾਇਦਾ ਭਾਈਵਾਲ ਰਹੇ ਹੋ, ਕਦੀ chandigarh ਦੀ ਆਵਾਜ਼ ਬੁਲੰਦ ਕੀਤੀ?
ਹਾਲੇ ਜੇ ਕਿਤੇ ਅਟਲ ਬਿਹਾਰੀ ਵਾਜਪਾਈ ਸਾਹਿਬ ਤੋਂ ਮੰਗਦੇ ਭਾਵੇਂ ਦੇ ਵੀ ਦਿੰਦੇ, ਉਹ ਬੰਦੇ ਚੰਗੇ ਸੀ।
ਉਹ ਬੰਦਾ ਲਿਬਰਲ ਸੀ, ਦੇ ਦੇਣਾ ਸੀ ਉਹਨੇ।
ਹਾਂ, ਪਰ ਅਸੀਂ ਉਹੀ ਨਾ ਆਪਣਾ ਕਿਸੇ ਵੇਲੇ ਅਦਾਲਤ ਦੇ ਵਿੱਚ ਨਾ ਹੁੰਦਾ ਕੀ ਆ ਵੀ ਬੰਦਾ ਆਪਣਾ ਕੇਸ ਹੀ ਨਹੀਂ ਰੱਖ ਪਾਉਂਦਾ ਤੇ ਹਾਰ ਜਾਂਦਾ। ਡਾਕੂਮੈਂਟ ਉਹਦੇ ਕੋਲ ਸਾਰੇ ਹੁੰਦੇ ਆ, ਉਹਨੂੰ ਉਹ ਦੱਸਣੇ ਹੀ ਨਹੀਂ ਆਉਂਦੇ। ਉਹ ਕਿਸੇ ਵੇਲੇ ਵਕੀਲ ਵੀ ਉਹੋ ਜਿਹਾ ਮਿਲ ਜਾਂਦਾ।
ਉੱਨੀ ਸੌ
ਹੁਣ ਦੇਖੋ ਜਿਹੜੇ ਸਾਡੇ ਸਿਆਸਤਦਾਨ ਆ ਉਹ ਸਾਡੇ ਵਕੀਲ ਹੀ ਆ ਨਾ, ਵਕਾਲਤ ਪੰਜਾਬ ਦੀ ਕਰਦੇ ਆ ਨਾ, ਉਹ ਵਕੀਲ ਹੀ ਕਿਸੇ ਵੇਲੇ ਵਕੀਲ ਸਾਹਿਬ ਕੋਲੋਂ ਕਿਸੇ ਵੇਲੇ ਗੱਲ ਨਹੀਂ ਹੁੰਦੀ ਤੇ ਉਹ ਕੇਸ ਬੰਦਾ ਹਾਰ ਜਾਂਦਾ।
ਉੱਨੀ ਸੌ ਪਝੱਤਰ ਤੋਂ ਲੈ ਕੇ ਸਾਡਾ ਐਸ ਵਾਈ ਦਾ ਮੁੱਦਾ ਚੱਲਦਾ ਜੀ, ਪੰਜਾਬ ਦੇ ਪਾਣੀ ਦਾ ਮੁੱਦਾ ਚੱਲਦਾ ਜੀ। ਮੁਰਾਰਜੀ ਦੇਸਾਈ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਤੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਤੇ ਹਰਿਆਣੇ ਦੇ ਮੁੱਖ ਮੰਤਰੀ ਚੌਧਰੀ ਦੇਵੀ ਲਾਲ ਬਣਦੇ। ਚੌਧਰੀ ਦੇਵੀ ਲਾਲ ਤੇ ਪ੍ਰਕਾਸ਼ ਸਿੰਘ ਬਾਦਲ ਵਾਲੇ ਕਿਹਾ ਜਾਂਦਾ ਸੀ ਵੀ ਇਹ ਪੱਗਵੱਟ ਭਰਾ ਤੇ ਚੌਧਰੀ ਦੇਵੀ ਲਾਲ ਦਾ ਅੱਜ ਵੀ ਇੱਕ ਬੁੱਤ ਫਿਰੋਜ਼ਪੁਰ ਦੀ ਧਰਤੀ ਤੇ ਲੱਗਾ ਦਿਖਾਈ ਦਿੰਦਾ ਵਾ, ਭਾਵੇਂ ਉੱਥੇ ਕੁੱਤੇ ਮੂਤਦੇ ਨੇ, ਉਹ ਵੱਖਰੀ ਗੱਲ।
ਤੇ ਜਦੋਂ ਡਿਸਾਈ ਕੋਲ ਮਾਮਲਾ ਗਿਆ, ਡਿਸਾਈ ਨੇ ਕਿਹਾ ਨਕਸ਼ਾ ਲਿਆਓ। ਨਕਸ਼ਾ ਲਿਆ ਕੇ ਜਦੋਂ ਵੇਖਿਆ ਗਿਆ, ਉਹੀ ਜਵਾਬ ਸੀਗਾ ਜੋ ਚਾਈਨਾ ਨੇ ਉੱਨੀ ਸੌ ਅਠੱਤਰ ਦੇ ਵਿੱਚ ਬਕਾਇਦਾ ਤੌਰ ਤੇ ਅਟਲ ਬਿਹਾਰੀ ਵਾਜਪਾਈ ਦਿੱਤਾ ਸੀ। ਅਟਲ ਬਿਹਾਰੀ ਵਾਜਪਾਈ ਜਦੋਂ ਵਿਦੇਸ਼ ਮੰਤਰੀ ਸੀ, ਚਾਈਨਾ ਜਾਂਦਾ ਤੇ ਜਾ ਕੇ ਕਹਿੰਦਾ ਤੁਸੀਂ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਹੈ, ਛੱਡੋ। ਉਹ ਕਹਿੰਦੇ ਕਿਹੜੀ ਜ਼ਮੀਨ ਤੇ, ਨਕਸ਼ਾ ਲਿਆਓ। ਨਕਸ਼ਾ ਲਿਆਂਦਾ ਜਾਂਦਾ, ਕਹਿੰਦੇ ਇਹ ਜ਼ਮੀਨ ਆ, ਤੇ ਅੱਗੋਂ ਉਹਨਾਂ ਦਾ ਜਿਹੜਾ ਹਮਰੁਤਬਾ ਇਹਨਾਂ ਦੇ ਹੈਗਾ ਸੀ ਵਾਈਸ ਪ੍ਰੈਜ਼ੀਡੈਂਟ, ਉਹ ਕਹਿੰਦਾ no, this land not your, ਇਹ ਲੈਂਡ ਸਿੱਖ ਰਾਜ ਦੀ ਹੈ, ਸਿੱਖ ਰਾਜ ਅੰਗਰੇਜ਼ਾਂ ਨੇ ਸਸਪੈਂਡ ਕੀਤਾ, ਜਿਸ ਦਿਨ ਬਹਾਲ ਕਰਕੇ ਅਸੀਂ ਸਿੱਖਾਂ ਨੂੰ ਹੱਥ ਜੋੜ ਕੇ ਦੇ ਦਿਆਂਗੇ। ਮੈਂ ਨਹੀਂ ਕਹਿ ਰਿਹਾ, ਰਾਜਮੋਹਨ ਗਾਂਧੀ ਪੀਏਸੀ ਇਹਨਾਂ ਦਾ ਬਕਾਇਦਾ ਤੌਰ ਤੇ ਨਿੱਜੀ ਸਹਾਇਕ ਸੀ, ਆਪਣੀ ਕਿਤਾਬ ਚੋਂ ਗੱਲ ਲਿਖ ਰਿਹਾ, ਮੈਂ ਨਹੀਂ ਆਪਣੇ ਕੋਲ ਕਹਿ ਰਿਹਾ ਕੁਝ ਵੀ। ਰਾਜਮੋਹਨ ਗਾਂਧੀ, ਗਾਂਧੀ ਮਹਾਤਮਾ ਗਾਂਧੀ ਦਾ ਪੋਤਰਾ ਸੀਗਾ, ਉਹ ਆਪਣੀ ਕਿਤਾਬ ਨਹੀਂ ਲਿਖ ਰਿਹਾ। ਇਸੇ ਪੈਟਰਨ ਦੇ ਉੱਤੇ ਜਦੋਂ ਅਟਲ ਬਿਹਾਰੀ, ਜਦੋਂ ਮੋਰਾਰਜੀ ਦੇਸਾਈ ਨੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਹਰਿਆਣੇ ਦੇ ਮੁੱਖ ਮੰਤਰੀ ਦੇਵੀ ਲਾਲ ਨੂੰ ਕਿਹਾ ਨਕਸ਼ਾ ਲਿਆਓ, ਨਕਸ਼ਾ ਲਿਆਉਣ ਤੋਂ ਕਿਹਾ ਜੀ ਇਹ ਦਰਿਆ ਤੇ ਇਹ ਪਾਣੀ ਆ, ਤੇ ਉਹਨੇ ਮੋਰਾਰਜੀ ਦੇਸਾਈ ਨੇ ਦੇਵੀ ਲਾਲ ਨੂੰ ਚਿੱਟੇ ਲਫ਼ਜ਼ਾਂ 'ਚ ਗੱਲ ਕਰਤੀ ਸੀ ਫਿਰ ਤੁਸੀਂ ਰਿਪੇਅਰਿੰਗ ਨੂੰ ਚਾਹੁੰਦੇ ਹੀ ਨਹੀਂ, ਤੁਹਾਡਾ ਤਾਂ ਦਰਿਆ ਨਾਲ ਲਾਗਾ ਤੇ ਕੋਈ ਨਹੀਂ ਹੈਗਾ, ਤੁਸੀਂ ਕਿਵੇਂ ਦਾਅਵਾ ਕਰ ਸਕਦੇ ਹੋ, ਇਸ ਕਰਕੇ ਤੁਹਾਨੂੰ ਪਾਣੀ ਬਿਲਕੁਲ ਨਹੀਂ ਮਿਲੇਗਾ। ਇਹਦੇ ਤੇ ਸਿਆਸਤ ਕਰਨੀ ਸੀ। ਜੇ ਪ੍ਰਕਾਸ਼ ਸਿੰਘ ਬਾਦਲ ਦੇਵੀ ਲਾਲ ਦਾ ਪਗਵਟ ਭਰਾ ਨਾ ਹੁੰਦਾ ਤੇ ਕਿਤੇ ਉਦੋਂ ਪ੍ਰਧਾਨ ਮੰਤਰੀ ਕੋਲ ਲਿਖਵਾ ਲੈਂਦਾ ਤੇ ਸਾਰੇ ਝਮੇਲੇ ਅੱਜ ਤੱਕ ਖਤਮ ਹੋ ਜਾਂਦੇ।
ਅੱਛਾ ਭੱਟੀ ਸਾਹਿਬ, ਇੱਕ ਸਵਾਲ ਦਾ ਜਵਾਬ ਦਿਓ, ਗੁਸਤਾਖੀ ਮਾਫ।
ਨਾ ਐਸ
ਹੁਣ ਸੁਨੀਲ ਜਾਖੜ ਦਾ ਵੀ ਮੈਂ ਉਹ ਐਕਸ ਤੇ ਟਵੀਟ ਪੜਿਆ, ਕਹਿੰਦੇ ਅਸੀਂ ਪੰਜਾਬ ਦੇ ਨਾਲ ਖੜੇ ਆ। ਉਧਰੋਂ ਕੇਂਦਰ ਸਰਕਾਰ ਇਹ ਕਹਿ ਰਹੀ ਆ ਵੀ ਸਾਡੇ ਬਿਆਨ ਨੂੰ ਜਾਂ ਸਾਡੀ ਮਨਸ਼ਾ ਨੂੰ ਗਲਤ ਤਰੀਕੇ ਨਾਲ ਇੰਟਰਪ੍ਰੀਟ ਕੀਤਾ ਜਾ ਰਿਹਾ।
ਯਾਰ ਮੈਂ ਉਹੀ ਗੱਲ ਕਹਿ ਰਿਹਾ ਵੀ ਧਾਰਾ ਦੋ ਸੌ ਚਾਲੀ ਜਿਹੜੀ ਅਮੈਂਡਮੈਂਟ ਆ ਉਹ ਕੱਲੀ ਪੰਜਾਬ ਤੇ ਲਾਗੂ ਨਹੀਂ ਹੋਣੀ, ਪੂਰੇ ਦੇਸ਼ 'ਤੇ ਲਾਗੂ ਹੋਣੀ। ਅਸੀਂ ਇਕੱਲਾ chandigarh ਦਾ ਮੁੱਦਾ ਲੈ ਕੇ ਨਾ ਤੁਰੀਏ, ਅਸੀਂ ਪੂਰੇ ਦੇਸ਼ ਦੀ ਗੱਲ ਕਰੀਏ ਅਸੀਂ। ਉਹਦੇ ਵਿੱਚ ਮੈਂ ਇੱਕ ਬੇਨਤੀ ਕਰੂੰਗਾ ਵੀ ਜਿਹੜੀਆਂ ਸਾਡੀਆਂ ਬਾਕੀ ਵਿਰੋਧੀ ਧਿਰਾਂ ਨੇ ਉਹਨਾਂ ਨੂੰ ਉੱਥੇ ਡਟ ਜਾਣਾ ਚਾਹੀਦਾ, ਡਟ ਕੇ ਗੱਲ ਕਰਨੀ ਚਾਹੀਦੀ ਆ ਵੀ ਇਹ ਗਲਤ ਹੋ ਰਿਹਾ, ਅਸੀਂ ਇਹ ਇਸ ਕਾਨੂੰਨ ਨੂੰ ਪਾਸ ਨਹੀਂ ਹੋਣ ਦੇਵਾਂਗੇ, ਇਸ ਬਿੱਲ ਨੂੰ ਪਾਸ ਨਹੀਂ, ਤਾਂ ਬਾਅਦ ਬੰਦਾ ਬਿੱਲ ਪਾਸ ਕਰਾ ਲੈਣਾ।
ਝਮੇਲੇ ਦਾ ਕਰਾ ਲੈਣਾ ਵੀ chandigarh ਦਾ ਮਾਮਲਾ ਹੀ ਕੋਈ ਨਹੀਂ ਹੈਗਾ ਜੀ, ਅਸੀਂ ਵੀ ਨਾ chandigarh ਦਾ ਮਾਮਲਾ ਕੋਈ ਨਹੀਂ ਹੈਗਾ। ਲੇਕਿਨ ਜਦੋਂ ਬਿੱਲ ਪਾਸ ਹੋ ਗਿਆ ਫਿਰ chandigarh ਦਾ ਮਾਮਲਾ ਵੀ ਆ ਜਾਣਾ, ਪੰਜਾਬ ਯੂਨੀਵਰਸਿਟੀ ਵੀ ਆ ਜਾਣੀ ਆ, ਤੇ chandigarh ਦੇ ਵਿੱਚ ਡੀਜੀਪੀ ਵੀ ਲੱਗ ਗਿਆ ਤੇ ਪੰਜਾਬ ਚੀਫ ਸੈਕਟਰੀ ਲੱਗ ਗਿਆ, ਤੇ chandigarh ਨੂੰ ਇੱਕ ਸਟੇਟ ਦਾ ਦਰਜਾ ਦਿੱਤਾ ਜਾਊਗਾ। ਤੁਹਾਡੇ ਸਾਰੇ ਅਧਿਕਾਰ ਖਤਮ,
ਅੱਛਾ ਅੱਛਾ ਭੱਟੀ ਸਾਹਿਬ, ਇੱਕ ਗੱਲ ਹੋਰ ਆ, ਇਹ ਵੀ ਮੁੱਦਾ ਵਿਚਾਰਨ ਵਾਲਾ। ਜੇ ਕਿਤੇ chandigarh ਦੇ ਸ਼ਹਿਰੀਆਂ ਨੂੰ, chandigarh ਦੇ ਵਸਨੀਕਾਂ ਨੂੰ, ਨਿਵਾਸੀਆਂ ਨੂੰ ਇਹ ਪੁੱਛ ਲਿਆ ਵੀ ਤੁਸੀਂ ਪੰਜਾਬ ਨਾਲ ਜਾਣਾ ਕਿ ਹਰਿਆਣੇ ਨਾਲ ਜਾਣਾ, ਤੇ ਮੈਨੂੰ ਨਹੀਂ ਲੱਗਦਾ ਵੀ ਉਹ ਪੰਜਾਬ ਨਾਲ ਜਾਣ ਨੂੰ ਤਿਆਰ ਵੀ ਹੋ ਜਾਣਗੇ।
ਉਹ ਇੰਡੀਪੈਂਡੈਂਟ ਰਹਿਣਗੇ। ਜਦੋਂ ਉਹਨਾਂ ਪੁੱਛਿਆ ਜਾਊਗਾ ਵੀ ਤੁਸੀਂ ਇਹ ਵੱਖਰੀ ਸਟੇਟ ਚਾਹੁੰਦੇ ਹੋ, ਉਹ ਨੱਬੇ ਫੀਸਦੀ ਕਹਿਣਗੇ ਬਿਲਕੁਲ ਚਾਹੁੰਦੇ ਅਸੀਂ। ਸਾਡੀ ਸੱਠ ਚਾਲੀ ਦੀ ਰੇਸ਼ੋ ਇਹਨਾਂ ਨੇ ਖਤਮ ਕਰਕੇ ਮੈਕਸੀਮਮ ਬੰਦੇ ਬਾਕੀ ਸਟੇਟਾਂ ਦੇ ਭਰਤੀ ਕਰ ਲਏ, ਬਾਕੀ ਮੈਂ ਕਦੀ ਹੈਰਾਨੀ ਗੱਲ, ਬਾਕੀ ਸਟੇਟਾਂ ਦੇ ਭਰਤੀ ਕਰ ਲਏ ਉੱਤੇ। ਸਾਡਾ ਉਹ ਵੀ ਇੱਕ ਖੋਇਆ ਗਿਆ। ਅਸੀਂ ਚੁੱਪ ਹਾਂ। ਕਿਉਂ ਚੁੱਪ ਹਾਂ? sukhbirbadal ਨੂੰ ਡਰੇ ਆ ਵੀ ਜੇ ਮੈਂ ਰੌਲਾ ਪਾਇਆ ਤੇ ਮੇਰਾ ਕਿਤੇ ਸੁੱਖ ਦਾ ਢਾਹ ਦੇਣ, ਮੈਂ ਰੌਲਾ ਪਾਇਆ ਤੇ ਮੇਰਾ ਕੋਈ ਈਡੀ ਦਾ ਕੇਸ ਨਾ ਖੋਹ ਦੇਣ, ਮੈਂ ਰੌਲਾ ਪਾਇਆ ਤੇ ਸੀਬੀਆਈ ਮੇਰੇ ਤੇ ਰੇਡ ਨਾ ਕਰ ਦੇਵੇ, ਮੈਂ ਰੌਲਾ ਪਾਇਆ ਤੇ ਐਨਆਈਏ ਰੇਡ ਨਾ ਕਰ ਦੇਵੇ ਕੋਈ। ਉਹਨੂੰ ਡਰ ਇਸ ਗੱਲ ਦਾ। ਕੱਲ ਨੂੰ ਭਾਵੇਂ ਉਹਨਾਂ ਮੀਟਿੰਗ ਆਪਣੀ ਰੱਖੀ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਤੋਂ ਸਿਵਾਏ ਕੁਛ ਨਹੀਂ ਕੀਤਾ ਜੋ ਦੱਸਦਿਆਂ ਮੈਂ ਤੁਹਾਨੂੰ। ਇੱਥੇ ਤੇ ਮਲੰਗ ਬੰਦਾ ਚਾਹੀਦਾ ਵਾ ਜਿਹੜਾ ਕਹੇ ਜੀ ਆਪਣਾ ਤਾਂ ਕੁਛ ਹੈ ਨਹੀਂ, ਤੁਹਾਡਾ ਕੁਛ ਰਹਿਣ ਨਹੀਂ ਦੇਣਾ, ਆਪਣੀ ਕੱਛ 'ਚ ਦੂਜਿਆਂ ਦੀ ਹੱਥ 'ਚ, ਉਹ ਬੰਦਾ ਮਲੰਗ ਚਾਹੀਦਾ ਸਾਨੂੰ, ਫਿਰ ਕੰਮ ਚੱਲਣਾ, ਉੱਦਾਂ ਨਹੀਂ ਕੰਮ ਚੱਲਣਾ ਇੱਥੇ ਕੋਈ। ਜੀ।
ਭੱਟੀ ਸਾਹਿਬ, ਇੱਥੇ ਤੁਸੀਂ ਮਲੰਗ ਸ਼ਬਦ ਇਸਤੇਮਾਲ ਕੀਤਾ, ਚਲੋ ਠੀਕ ਹੈ, ਪਰ ਸਵਾਲ ਇਹ ਹੈ ਵੀ ਇਕਜੁੱਟ ਹੋਣਾ ਪਏਗਾ ਸਾਰਿਆਂ ਨੂੰ। ਜੇ ਮਤਲਬ ਅਸੀਂ ਚਾਹੁੰਦੇ ਆ ਦਰਸ਼ਨ ਸਿੰਘ ਫੇਰੂਮਾਨ ਹੋਣਾ ਦੀ ਸ਼ਹਾਦਤ ਜਿਹੜੀ ਆ ਉਹ ਅਜਾਈਂ ਚਲੀ ਜਾਣੀ ਆ। ਉਹ ਵੈਸੇ ਵੀ ਵੇਖੋ ਉਹਨਾਂ ਨੂੰ ਮਤਲਬ ਯਾਦ ਵੀ ਨਹੀਂ ਕੀਤਾ ਜਾਂਦਾ, ਮੇਰਾ ਖਿਆਲ ਮੇਰਾ ਨਹੀਂ ਖਿਆਲ ਯਾਦ ਕੀਤਾ ਜਾਂਦਾ ਹੋਊਗਾ।
ਦਰਸ਼ਨ ਸਿੰਘ ਫੇਰੂਮਾਨ ਕਾਂਗਰਸੀ ਸੀਗਾ, ਉਹਨੇ ਕਾਂਗਰਸੀ ਹੋਣ ਦੇ ਨਾਤੇ ਅਕਾਲੀਆਂ ਦੇ ਖਿਲਾਫ ਜਿਹੜੇ ਸੀ ਮੋਰਚਾ ਲਾਇਆ ਸੀ ਵੀ ਇਹ ਗਲਤ ਕਰ ਰਹੇ ਨੇ। ਜੇ chandigarh ਦੀ ਮੰਗ ਸਾਡੀ ਅੱਜ ਬਰਕਰਾਰ ਹੈ ਤੇ ਮੈਂ ਸਟ੍ਰਾਈਕ ਕਰ ਰਿਹਾ ਮੈਂ ਇਹਨਾਂ ਦੇ ਖਿਲਾਫ ਵੀ ਇਹ ਮੋਰਚੇ ਵੀ ਲਾਉਂਦੇ ਨੇ ਤੇ ਭੁੱਖ ਹੜਤਾਲ ਕਰਦੇ, ਤੇ ਮੈਂ ਇਹਨਾਂ ਨੂੰ ਸਬਕ ਸਿਖਾਉਣ ਲਈ ਰੱਖ ਰਿਹਾ। ਮੈਂ ਉਹਨਾਂ ਆਪਣੀ ਜਿਹੜੀ ਸ਼ਹਾਦਤ ਦਿੱਤੀ ਸੀ, ਜਿੱਥੇ ਪੰਜਾਬ ਦੀਆਂ ਮੰਗਾਂ ਦੀ ਗੱਲ ਸੀ, ਉੱਥੇ ਅਕਾਲੀਆਂ ਦੇ ਭਿਉਂ ਭੁੱਖ ਛਿੱਤਰ ਮਾਰੇ ਟਿਕਾ ਕੇ ਉਹਨੇ ਚੁਹੱਤਰ ਦਿਨ ਬਾਅਦ ਉਹ ਸ਼ਹਾਦਤ ਹੋ ਗਈ। ਕਿਉਂ ਯਾਦ ਕਰਨਗੇ ਕਾਂਗਰਸੀ ਜੀ? ਉਹ ਅਕਾਲੀ ਕਿਉਂ ਯਾਦ ਕਰਨਗੇ ਉਹਨੂੰ? ਤੇ ਕਾਂਗਰਸੀ ਯਾਦ ਨਹੀਂ ਕਰਨਾ, ਕਾਂਗਰਸੀ ਯਾਦ ਨਹੀਂ ਕਰਨਾ, ਕਾਂਗਰਸ ਦੀ ਮਾਨਸਿਕ ਦੇ ਖਿਲਾਫ ਸੀਗਾ।
ਨਹੀਂ, ਮੈਂ congress
ਇਸੇ ਕਰਕੇ ਅਕਾਲੀਆਂ ਨੂੰ ਇਹ ਵੀ ਸਾਡੇ ਤੇ ਇਹ ਛਿੱਤਰ ਮਾਰੇ ਸੀਗੇ ਅਕਾਲੀ, ਕਾਂਗਰਸੀ ਸਾਡੀ ਮਾਨਸਿਕ ਦੇ ਖਿਲਾਫ ਸੀ, ਕਿਉਂ ਯਾਦ ਕਰਨਗੇ ਉਹਨੂੰ? ਲੇਕਿਨ ਉੱਥੋਂ ਦੇ ਲੋਕਾਂ ਨੇ ਯਾਦ ਰੱਖਿਆ, ਉਹਦੇ ਨਾਂ ਤੇ ਰੋਡ ਬਣਾਈ, ਉਹਦੇ ਨਾਂ ਤੇ ਕਾਲਜ ਬਣਾਏ, ਉਹਦੇ ਨਾਂ ਤੇ ਸਕੂਲ ਬਣਾਏ, ਉਹਦੇ ਨਾਂ ਤੇ ਕਈ ਸੰਸਥਾਵਾਂ ਖੋਲ੍ਹੀਆਂ ਉਹਨਾਂ ਦਰਸ਼ਨ ਸਿੰਘ ਫੇਰੂਮਾਨ ਦੇ ਨਾਂ ਦੇ ਉੱਤੇ। ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਜ਼ਰੂਰ ਭਖੇਗਾ ਤੇ ਅਸੀਂ ਆਪਣੇ ਦਰਸ਼ਕਾਂ ਵਾਸਤੇ ਜੋ ਵੀ ਅਪਡੇਟ ਹੋਏਗੀ ਇਸ ਮਸਲੇ ਦੇ ਉੱਤੇ ਭੱਟੀ ਸਾਹਿਬ ਦੇ ਨਾਲ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ, ਰੂਬਰੂ ਹੋਵਾਂਗੇ ਤੁਹਾਡੇ ਸਾਹਮਣੇ।
ਸ਼ੁਕਰੀਆ ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ।